ਨਿੰਦਰ ਬਾਈ ਲੱਗਿਆ ਮੱਥਾ ਟੇਕਣ ਪ੍ਰਸ਼ਾਦ ਦਾ ਜੀ। ਲੱਗਿਆ ਹੋਇਆ ਮੌਲੀ ਗੇੜੇ ਦੇਣ। ਪਹਿਲੇ ਦਿਨ ਵੀਰੇ ਸਟਾਰਟਿੰਗ ਬਹੁਤ ਵਧੀਆ ਹੋਈ ਹੈ, ਮਹੂਰਤ ਬਹੁਤ ਵਧੀਆ ਹੋਇਆ ਜੀ।
बढ़िया है ना?
बढ़िया, बढ़िया।
बता दो, अब बाद में मत बोलना भी सरदार नुकसान कर गया।
नहीं, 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 एक टको भी कटकी नहीं है।
एक है नहीं कटकी?
नहीं, नहीं, नहीं है।
ये हमारा है एजेंट साहब। दीपू, कैसा?
अरे बढ़िया।
हाँ?
बढ़िया, बढ़िया।
बढ़िया लगा जमा किसान को?
अरे बढ़िया लगा।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤਰੀਕ ਹੋ ਗਈ 23, ਸਵੇਰੇ ਦਾ ਟਾਈਮ ਆ, 8 ਵੱਜ ਗਏ। ਸਾਜਰੇ ਉੱਠਦੇ ਸਾਰ ਅੱਜ ਮਸ਼ੀਨ ਦਾ ਲੱਗੇ ਆ ਕਰਨ ਉਦਘਾਟਨ। ਇਹ ਵੀ ਤੁਹਾਨੂੰ ਪਤਾ ਹੀ ਆ ਨਾ ਵੀ ਐਤਕੀ ਬਾਈ ਜੂਨਾਗੜ੍ਹ ਵਾਲੀ ਸਾਈਡ ਆ ਜਿਹੜਾ ਸਾਰਾ ਹੀ ਏਰੀਆ, ਉਰੇ ਤੋਂ ਲੈ ਕੇ ਸਿਰੇ ਤੱਕ ਏਰੀਆ ਲੇਟ ਆ। ਕੱਲ੍ਹ 10-15 ਕਿਲੋਮੀਟਰ ਤੱਕ ਘੁੰਮ ਕੇ ਆਏ ਆ। ਵੀ ਜਿੰਨਾ ਵੀ ਏਰੀਆ ਘੁੰਮਿਆ ਤਾਂ ਬਾਈ ਹਜੇ ਕੋਈ ਨਹੀਂ, ਐਂ ਨਹੀਂ ਕਹਿ ਰਿਹਾ ਕੋਈ ਵੀ ਕਿਸਾਨ ਵੀਰ ਹਨਾ ਵੀ ਆ ਜਾਓ ਵੱਢ ਦੋ, ਅੱਜ ਵੱਢਣੀ ਆ ਜਾਂ ਕੱਲ੍ਹ ਨੂੰ ਵੱਢਣੀ ਆ। ਹਰੇਕ ਬੰਦਾ ਇਹੀ ਗੱਲ ਕਹਿ ਰਿਹਾ ਵੀ ਨਹੀਂ ਅਜੇ ਸਰਦਾਰ ਜੀ 5-7 ਦਿਨ ਰੁਕ ਕੇ ਵੱਢਣੀ ਆ। ਬਾਕੀ ਮਾਲਕ ਦੀ ਮੌਜ ਆ ਨਾ, 6 ਮਹੀਨੇ ਫਸਲ ਪਾਲੀ ਹੋਈ ਇਹਨਾਂ ਨੇ ਵੀ, ਉਹ ਆਪਣੀ ਮਰਜ਼ੀ ਗੈਲ ਤਾਂ ਆਪਾਂ ਵੱਢਣ ਨਹੀਂ ਲੱਗੇ, ਉਹਨਾਂ ਦੀ ਮਰਜ਼ੀ ਨਾਲੇ ਵੱਢਾਂਗੇ। ਅੱਜ 7 ਕੁ ਵਿੱਘਿਆਂ ਦਾ ਕੰਮ ਹੈਗਾ, ਮਨਦੀਪ ਬਾਈ ਵਾਲੇ ਏਰੀਏ ਦੇ ਵਿੱਚ ਆ। ਚਲੋ ਕਹਿਣ ਤਾਂ ਕਹਿੰਦਾ ਤੂੰ ਯਾਰ ਵੱਢ, ਮੈਂ ਤਾਂ ਵੱਢ ਲਏ ਵੀ 35-40 ਵਿੱਘੇ ਆ ਨਾ, ਤੂੰ ਵੀ ਕਰ ਮਹੂਰਤ, ਮੂੰਹ ਜਿਹਾ ਤਾਂ ਗਿੱਲਾ ਕਰ। ਮੈਂ ਕਿਹਾ ਚੱਲ ਕੋਈ ਨਹੀਂ। ਹਾਂ ਬਈ, ਬਾਹਰ ਆ ਕੇ ਤੁਹਾਨੂੰ ਪਤਾ ਰੋਟੀ ਪਾਣੀ ਸਾਰਾ ਸਰਕਲ ਪਾਣੀ ਦੇਖਣਾ ਪੈਂਦਾ। ਚਲੋ ਮਸ਼ੀਨ ਦਾ ਲਾਤਾ, ਬਾਬਾ ਜੀ ਦਾ ਨਾਮ ਲੈ ਕੇ ਤੋਰਤੀ ਮਸ਼ੀਨ ਤਾਂ ਚੱਲੀ। ਬਾਕੀ ਦਿਖਾਉਂਦੇ ਆ ਤੁਹਾਨੂੰ ਅੱਜ ਕਣਕ ਦੀ ਵਾਢੀ। ਜੀ ਬਾਈ, ਰਾਣੀ ਆਪਣੀ ਡੇਰੇ ਤੋਂ ਨਿਕਲ ਗਈ। ਥੋੜ੍ਹਾ ਜਿਹਾ ਨਾ ਅੱਤੜ ਜੀ ਆ ਜਿੱਥੇ ਨੂੰ ਚੜ੍ਹਦੀ ਆ। ਅੱਜ ਮੰਨ ਲਓ ਅੱਡਾ ਪੱਕਾ, ਆਹ ਮਸ਼ੀਨ ਅੱਜ ਪਹਿਲੇ ਦਿਨ ਚੱਲੀ ਆ ਨਾ, ਹੁਣ ਉੱਥੇ ਅੱਤੜ ਜੀ ਵੱਢ ਲਾਂਗੇ, ਕਹੀ ਗੱਲ ਉਹ ਸਾਹਮਣੇ ਥੱਲੇ ਅੱਤੜ ਜੀ ਇਹ ਭਰ ਦਾਂਗੇ, ਬਰਾਬਰ ਜਿਹਾ ਰੈਂਪ ਜਿਹਾ ਬਣਾ ਦਾਂਗੇ, ਫਿਰ ਐਂ ਵੀ ਕੋਈ ਦਿੱਕਤ ਨਹੀਂ ਆਊਗੀ ਆਪਾਂ ਨੂੰ। ਗਿਆਨੀ, ਚਲੋ ਉੱਥੇ ਮਨਦੀਪ ਵਾਲੇ ਅੱਡੇ ਤੇ, ਰੋਡ ਤੇ, ਜੈਤਲਸਰ।
ਬਾਕੀ ਸ਼ੈਲਡਾਂ ਲਾਤੀਆਂ ਬਾਈ ਮਸ਼ੀਨ ਦੀਆਂ, ਵਧੀਆ ਰਹਿ ਗਏ। ਅੱਗੇ ਪਿਛਲੇ ਸਾਲ ਵੀ ਆਪਾਂ ਖੋਲ੍ਹਤੀਆਂ ਤੀਆਂ। ਬਾਕੀ ਆਪਣਾ ਸਮਾਨ ਇੱਥੇ ਹੀ ਰਹੂਗਾ, ਖੁੱਲ੍ਹੇ ਜੇ ਹੈ ਨਾ ਥ੍ਰੈਸ਼ਰ ਟੀਨ। ਬਾਕੀ ਆਪਣਾ ਅੱਡਾ ਤਾਂ ਤੁਸੀਂ ਦੇਖਿਆ ਹੀ ਆ ਨਾ, ਨਜ਼ਾਰਾ ਆ ਗਿਆ ਬਾਈ। ਆਪਾਂ ਨੇ ਵੀ ਮੂਹਰੇ ਪੂਰੇ ਘੜਿੱਲ ਕਰਤੇ, ਜਾਲੀ ਲਾਤੀ ਲਿਆ ਕੇ ਹਰੀ ਜੀ, ਵੀ ਧੁੱਪ ਨਾ ਅੰਦਰ ਜਮੀ ਜਾਵੇ, ਨਹੀਂ ਧੁੱਪ ਸਿੱਧੀ ਜਾਂਦੀ ਤੀ। ਬਾਕੀ ਭਜਨ ਬਾਈ ਹੁਣ ਅੰਦਰ ਆ। ਭਜਨ ਆ ਜਾ ਓਏ। ਮੋਟਰ ਸਟਾਰਟ ਆ ਸਾਡਾ। ਆ ਜਾ, ਆ ਜਾ, ਆ ਜਾ।
ਲਓ ਜੀ ਬਾਈ ਜੀ, ਆ ਗਏ ਖੇਤ 'ਚ। ਲਾਉਂਦੇ ਆ ਕੱਟ ਜੀ ਅੱਜ। ਲੱਗੇ ਹੋਏ ਕਟਰ ਲੋਡ ਕਰਨ ਜੀ। ਆਹ ਟੁਕੜਾ ਜਿਹਾ ਜੀ ਵੱਢਣੇ ਨੂੰ।
ਹੈਲੋ, ਹਾਂਜੀ।
ਇੱਧਰ ਆ ਗਿਆ ਮਨਦੀਪ ਬਾਈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੋਹਣਿਆ।
ਹੋਰ ਮਹਾਰਾਜ? ਠੀਕ ਹੈ ਜੀ।
ਮੈਂ ਤੁਹਾਨੂੰ ਬੈਕ ਕਾਲ ਕਰਦਾ ਵੀਰੇ, 2 ਮਿੰਟ ਖੜ੍ਹ ਜਾਓ, ਮੈਂ ਨਿੰਦਰ ਵਾਲੀ ਮਸ਼ੀਨ ਚਲਵਾ ਲਾਂ।
ਹਾਂਜੀ ਹਾਂ, ਚਲਾਉਂਦੇ ਜੀ। ਹੋਰ?
ਵਧੀਆ ਸੋਹਣਿਆ।
ਠੀਕ ਆ ਕਣਕ?
ਵਧੀਆ।
ਨਰਮਾਈ ਤਾਂ ਨਹੀਂ?
ਨਰਮਾਈ
ਠੀਕ ਆ, ਚੱਕ ਦੇਂਗੇ ਫੱਟੇ, ਕੋਈ ਗੱਲ ਨਹੀਂ, ਧੁੱਪ ਬਹੁਤ ਤੇਜ਼ ਆ। ਹੋਰ ਮਹਾਰਾਜ?
कैसे हो?
बढ़िया।
अच्छा, अच्छा, बढ़िया।
बढ़िया ही चाहिए।
क्या
हाँ भी लखी।
ਵਧੀਆ, ਵਧੀਆ ਬਾਈ।
ये आएगी आपकी मूवी का। यूट्यूब पे तेरे को चैनल बता के जाऊंगा।
ये दे उधर है।
कौन सा चैनल?
આપણું ઉતારવું છે।
हाँ हाँ, जरूर उतारेंगे भैया, क्या बात है, जरूर उतारेंगे। और कैसे हो? बढ़िया है?
बढ़िया, बढ़िया।
हाँ, बढ़िया चाहिए। गेहूँ आपका ही है?
हाँ।
ठीक है, कितना है ये?
ये 2 बीघा का।
2 बीघा है जी। ਚਲੋ ਠੀਕ ਹੈ ਜੀ, ਲਾਉਂਦੇ ਮਸ਼ੀਨ।
हाँ।
ਲਓ ਜੀ, ਕਟਰ ਕਰ ਲਿਆ ਲੋਡ।
हमारा रास्ता कहाँ से है?
मालिक नहीं है जो इधर गया ट्रैक्टर लेने के लिए।
वो नहीं रहा रास्ता उधर।
ਲਓ ਜੀ ਬਾਈ ਜੀ, ਆ ਗਏ ਖੇਤ ਦੇ ਲਾਗੇ।
ਨਿੰਦਰ ਬਾਈ ਲੱਗਿਆ ਮੱਥਾ ਟੇਕਣ ਪ੍ਰਸ਼ਾਦ ਦਾ ਜੀ।
ਨਹੀਂ ਹੈਗਾ। ਅਜੀ ਫੋਨ ਤੇਰੇ ਕੋਲ ਆ? ਚਲਾ ਦੋ।
ਹੋਰ ਵੀ ਤਾਰੇ ਤਾਰੇ ਕਿਵੇਂ ਆ?
ਵਧੀਆ ਵਧੀਆ
ਵਧੀਆ ਹੀ ਚਾਹੀਦਾ। ਹੋਰ
ਵਧੀਆ। ਚੱਲ ਮੈਂ ਕਰਕੇ ਨਾ ਫੋਨ ਤੈਨੂੰ ਦੱਸਦਾ। ਚਲਾਓ ਯਾਰ, ਹੁਣ ਖੜੇ ਕਰਦੇ ਆ।
ਵਾਹਾਂ ਵੱਲ ਲੱਗੇ ਲੱਗੇ ਆਦੇ ਪ੍ਰਸ਼ਾਦ ਵੰਡ ਦੇਣ ਦੇ।
ਉਹ ਆਦੇ ਕਿੱਦਾਂ? ਮੈਂ ਤਾਂ ਹੋਰ ਹੀ ਲੱਗੀ ਯਾਰ, ਸ਼ੀਸ਼ੇ 'ਚ ਵੱਜੀ ਗਿਆ ਫਿਰ ਮੈਂ।
ਹਾਂਜੀ ਬਾਈ ਜੀ,
ਟਾਈਮ ਕਿੰਨਾ ਉਹ ਟਾਈਮ ਕਿੰਨਾ ਹੋਇਆ? ਟਾਈਮ ਕਿੰਨਾ ਹੈ?
ਟਾਈਮ ਦੇਖ ਬਾਈ। ਓਏ
ਪੌਣ ਹੋ ਗਈ।
ਜਾਂਦੇ ਜਾਂਦੇ।
9:40 ਜਾਂ 45 ਨਹੀਂ ਹੋਏ। ਮਾੜਾ ਲੀਵਰ ਲਾ ਦੇ, ਲਾ ਮੌਲੀ ਲੀਵਰ, ਰੱਬ ਲਾ ਨਾ ਲੱਗ।
ਲਾ ਦੇ ਓਏ,
ਹੈਲੋ, ਫੋਨ ਨਹੀਂ ਮੈਂ।
ਚੱਲ ਜੀ ਚੱਲ, ਲਾ ਮਾੜਾ ਲੀਵਰ ਓਏ। ਲਓ ਜੀ, ਲਾਤਾ ਲੀਵਰ। ਕਣਕ ਵੀ ਬਾਈ ਦੜੂਲੇ ਵਾਲੀ ਆ, ਠੀਕ ਐ, ਬਹੁਤ ਵਧੀਆ ਕਣਕ ਆ, ਸੁੱਕੀ ਸਾਹ ਪਈ ਆ ਜੀ।
ਲਓ ਜੀ ਬਾਈ ਜੀ, ਕੱਟ ਲਾਤਾ, ਕਰਤਾ ਮਹੂਰਤ। ਬਾਕੀ ਚਲੋ, ਚਲਾ ਤੀ ਬਾਈ ਜੀ ਮਸ਼ੀਨ।
ਹਾਂ, ਤਾਂ ਸੈੱਟ ਹੈ।
ਹਾਂਜੀ ਬਾਈ ਜੀ, ਮਨਦੀਪ ਬਾਈ, ਕਿਵੇਂ ਆ ਬਾਈ? ਠੀਕ ਆ?
ਚਲਵਾਤੀ।
ਚਲਵਾਤੀ ਜੀ, ਚਲਵਾਤੀ। ਬਹੁਤ ਧੰਨਵਾਦ ਤੇਰਾ, ਚਲਵਾਤੀ। ਵਧੀਆ ਚੈੱਕ ਤਾਂ ਕਰਨੀ ਚਾਹੀਦੀ ਮਸ਼ੀਨ ਕਿ ਨਹੀਂ?
ਨਹੀਂ ਨਹੀਂ ਬੁਗੇ, ਮੈਂ ਤੈਨੂੰ ਕਿਹਾ ਸੀ ਮੈਂ ਆਪਣੀ ਖਿਲਾਰ ਦੂੰ, ਤੁਹਾਡੀ ਚਲਵਾਉਂ।
ਹਾਂ ਜੀ ਹਾਂ, ਠੀਕ ਆ ਬਾਈ।
ਸਹੀ ਆ।
ਹਾਂਜੀ ਬਾਈ ਜੀ।
ਤਸੱਲੀ ਚਾਹੀਦੀ ਆ, ਦਾਣੇ ਦਿਖਾਏ ਇਹਨੂੰ, ਕਹਿੰਦਾ ਠੀਕ। ਅਭੀ ਇਹ ਅੱਜ ਪਹਿਲੇ ਦਿਨ ਚੱਲੀ ਆ ਨਾ, ਮਾੜੀ ਮੋਟੀ ਜੰਗ ਜੁੰਗ ਹੋਊਗੀ ਨਾ यहाँ।
नहीं नहीं, देखो ये फाड़ा होगा तो हमको भी नुकसान होगा, क्यों अभी ठंड भी है।
ਹਾਂਜੀ ਨਿੰਦਰ ਬਾਈ, ਠੀਕ ਆ ਵੀਰ?
वो पीछे था दादा, वो पीछे हमको तभी रोक रहे थे गाड़ी।
हाँ, अभी सेटिंग करती है अभी।
अभी।
अभी इसको उसको उतना उठा लेंगे।
जेलो है ना, जेलो।
ਲਓ ਜੀ ਬਾਈ ਜੀ, ਆ ਗਏ ਟਰੈਕਟਰ ਵੀ। ਟਰੈਕਟਰ ਵੀ ਬਾਈ ਬੜੇ ਹੀ ਆ। ਆਉਣ ਦੇ, ਆਉਣ ਦੇ, ਬੈਕ ਲਾ ਦੇ ਬੈਕ। ਸਿੱਧੂ ਕਰ ਲੈ ਸਿੱਧੂ। और भैया, बढ़िया चल रही गाड़ी?
बढ़िया चल रही है, हाई क्लास।
High class.
हाँ।
ਠੀਕ ਆ ਜੀ।
આવા દે બાર।
ਹਾਂ ਵੀ ਗਿਆਨੀ, ਕਿਵੇਂ ਆ?
ਓਕੇ, ਓਕੇ, ਓਕੇ ਵੀਰ।
ਠੀਕ ਚੱਲਦੀ ਐ? ਪਿੱਛੇ ਦੇਖ ਲਿਆ ਸਭ ਕੁਝ?
ਮੈਂ ਕਿਹਾ ਦੇਖ ਲਿਆ, ਓਕੇ।
ਲਓ ਜੀ ਬਾਈ ਜੀ, ਲੱਗਿਆ ਮੌਲੀ ਗੇੜੇ ਦੇਣ। ਚਲਾ ਤੀ ਭਾਗਾਂ ਵਾਲੀ, ਕਰਤਾ ਮਹੂਰਤ, ਬਹੁਤ ਵਧੀਆ ਚੱਲਦੀ ਆ ਮਾਰੋ ਮਾਰ। ਖਿੱਚਦੇ ਬਾਈ, ਖਿੱਚਦੇ। ਲਓ ਜੀ ਬਾਈ ਜੀ, ਵੱਢਿਆ ਗਿਆ ਖੇਤ, ਲੱਗਿਆ ਦਾਣੇ ਕੱਢਣ ਮੌਲੀ। ਟਰੈਕਟਰ ਲੱਗਿਆ ਹੋਇਆ ਪਿੱਠ ਨਾਲ ਪਿੱਠ ਲਾਈ, ਟਰੈਲੀਆਂ ਦੋ ਖੜੀਆਂ ਬਾਈ ਜੀ। ਛੱਡ, ਛੱਡ ਓਏ।
ਕਿਹਨੇ ਬਣਾਈ ਗੱਲ? ਵਧੀਆ ਜੀ, ਬਸ ਉਹ ਬੰਨੇ ਉਹ ਬਹੁਤ ਬੰਦ।
ਕੱਢ ਦੇ, ਕੱਢ ਦੇ ਬਾਈ, ਕੱਢ ਦੇ।
ਕੀ ਹੋ ਗਿਆ? ਚਲੋ ਉੱਧਰ ਲਾਉਂਦੇ ਹੁਣ ਜਾ ਕੇ, ਉੱਧਰ ਬਣਾਵਾਂਗੇ ਵੀਡੀਓ ਡਰਾਉਣ ਵਾਲਾ।
ਉਹ ਆਪਣੀ ਰੋਟੀ ਵਾਲੀ ਵੀ ਵਿਖਾ ਦੇ, ਮੂੰਹ ਬੰਨ੍ਹ ਕੇ ਖੜ੍ਹੀ ਆ।
ਲਓ ਜੀ, ਬਾਬੇ ਦੀ ਕਿਰਪਾ ਨਾਲ ਮਸ਼ੀਨ ਨੇ ਮਾਲ ਐਨ ਇੱਕ ਨੰਬਰ ਕੱਢਿਆ।
ਹਾਂਜੀ ਮਹਾਰਾਜ।
ਪੁੱਛਿਆ ਜ਼ਿਮੀਂਦਾਰ ਨੂੰ, ਕਹਿੰਦਾ ਫਸਟ ਕਲਾਸ ਮਾਲ ਆ। ਮੈਂ ਸਾਰੇ ਠੀਕ ਆ, ਟੋਟਾ ਤਾਂ ਜਮਾ ਹੀ ਨਹੀਂ ਹੈਗਾ। ਜਿਹੜੀ ਚੀਜ਼ ਨੂੰ ਇਹ ਮੰਨਦੇ ਨਹੀਂ ਹੈਗੇ, ਟੋਟਾ ਤਾਂ 1% ਵੀ ਨਹੀਂ ਹੈਗਾ।
ਬਹੁਤ ਵਧੀਆ ਸਾਫ਼ ਮਾਲ ਨਿਕਲਿਆ ਜੀ।
ਬਾਕੀ ਆਹ ਬਾਈ ਮੱਖੀ, ਹੁਣ ਕਈ ਵਾਰੀ ਮੱਖੀ ਨੂੰ
ਮੱਖੀ ਭਰਾ ਹਰੀ ਕਰਕੇ ਆਉਂਦੀ ਆ।
ਹਰੀਆਂ ਬੱਲਾਂ ਜਿਹੜੀਆਂ ਵਿੱਚ ਉਹਦਾ ਤਾਂ
ਮੱਖੀ ਤਾਂ ਹੁਣ ਬਾਈ ਜਿਹੜੀ ਮਾੜੀ ਮੋਟੀ ਹਰੀ ਉਹ ਤਾਂ ਆਉਣੀ ਆ।
ਮੱਖੀ ਆਊਗੀ, ਹੁਣ ਇਹਨੂੰ ਕੀ ਕਰਾਂਗੇ?
ਹਰੀ ਆਉਣਾ, ਇਹਦਾ ਦੁੱਧ ਆ ਲਾ ਭੁੱਲ ਗਿਆ।
ਨਹੀਂ, ਉਧਰ ਵਿਸ਼ਾਲ ਦੇ ਵੀ ਕਹੀ ਜਾਂਦੇ ਕਿ ਮੱਖੀ ਆਉਂਦੀ, ਮੱਖੀ ਆ ਚੀਜ਼ ਦੀ ਮੱਖੀ ਕੀ ਕਰੂਗੀ? ਹਰੇ ਦਾਣੇ ਨੂੰ ਜੇ ਦਾਬ ਲਾਵਾਂਗੇ ਤਾਂ ਮੁੜ ਕੇ ਦੂਜੇ ਦਾਣੇ ਤੋੜੂਗੀ।
ਮਾੜੀ ਠੀਕ ਭਾਈ, ਹੋਰ ਬੰਦ ਕਰ ਦੋ ਥੱਲੇ ਵਾਲੀ।
ਕਰ ਦਿੰਦਾ ਜੀ।
ਲੈ ਟੋਟਾ ਜਮਾ ਹੀ ਨਹੀਂ ਹੈਗਾ, 1% ਵੀ ਟੋਟਾ ਨਹੀਂ ਲੈ, 1% ਵੀ ਲੈ ਕਹਿ ਦੇਵੇ ਕੋਈ। ਬਹੁਤ ਸੋਹਣਾ ਮਾਲ ਮਸ਼ੀਨ ਨੇ ਕੱਢਿਆ ਨਾ। ਹੈਲੋ। ਨੇ ਪਤੰਦਰ ਓਏ, ਪਲਟਾ ਨਾ ਲਈਂ ਤੂੰ ਇਹਨੂੰ। ਓਏ ਰਹਿਣ ਦੇ, ਪਲਟ ਜੂਗਾ। ਛੋਟੇ ਟਰੈਕਟਰਾਂ 'ਚ ਬਾਈ, Gujarat ਦੇ ਵਿੱਚ ਨਾ ਛੋਟੇ ਟਰੈਕਟਰ ਜ਼ਿਆਦਾ ਯੂਜ਼ ਕਰਦੇ ਆ। ਦੇਖੋ ਇੱਧਰ, ਕਹਿੰਦੇ ਵੀ ਸਾਡੇ ਰਾਹ ਹੈ ਨਾ, ਜਾਂ ਮੀਂਹ ਪੈ ਜਾਂਦਾ ਤਾਂ ਹੋ ਜਾਂਦੇ ਆ। ਬਾਕੀ ਮਹਾਰਾਜ ਦੀ ਕਿਰਪਾ ਗੱਲ 2 ਵਿੱਘੇ ਅੱਜ ਵੱਢੇ ਆ। ਭਾਗਾਂ ਵਾਲਾ ਦਿਨ ਆਇਆ ਹੈ ਨਾ, ਜਿਹਦੀ ਵੇਟ ਕਰਦੇ ਸੀ ਨਾ ਬਾਈ, 1600, 15, 1400-1500 ਕਿਲੋਮੀਟਰ ਚੱਲ ਕੇ ਆ ਗਏ ਨਾ। ਅਰਦਾਸਾਂ ਕਰਦੇ ਆ ਵੀ ਮਾਲਕ ਦੇ ਅੱਗੇ ਵੀ ਵਧੀਆ ਵਧੀਆ ਕੰਮ ਚੱਲੇ। ਬਾਕੀ ਮਾਲਕ ਨੇ ਵਧੀਆ ਆਪਣੀ ਸੁਣੀ ਹੈ ਨਾ, ਮਹਾਰਾਜ ਦਾ ਨਾਮ ਲੈ ਕੇ ਅੱਜ ਚਲਾਈ ਤੀ। 2 ਵਿੱਘੇ ਆ ਵੱਢੇ ਆ, 5-7 ਵਿੱਘੇ ਉੱਧਰ ਆ, ਉਹਦੇ ਬਾਅਦ ਫਿਰ ਆਪਣੇ ਏਜੰਟ ਕੋਲੇ ਜਿਹੜਾ ਉਹਦੇ ਕੋਲੇ ਜਾਣਾ। ਇਹ ਤਾਂ ਮਨਦੀਪ ਬਾਈ ਨੇ ਅੱਜ ਮਹੂਰਤ ਕਰਾਇਆ, ਕਹਿੰਦਾ ਪਤੰਦਰਾ ਮਹੂਰਤ ਤਾਂ ਕਰ। ਆਹ ਦਿੱਕਤ ਆ ਵੀਰੋ, ਤੇ ਕਟਰ ਲਾ ਲਓ, ਪਾ ਲਓ, ਕਟਰ ਲਾ ਲਓ, ਪਾ ਲਓ, ਬਸ ਥੋੜ੍ਹੀ ਜਿਹੀ ਇਹ ਸਮੱਸਿਆ। ਬਾਕੀ ਆਹ ਧਨੀਆ ਦੇਖ ਲਓ ਬਾਈ, ਕੱਪੜੇ ਦੇ ਵਿੱਚ ਬੰਨ੍ਹ ਕੇ ਰੱਖਿਆ ਹੋਇਆ, ਇਹ ਬੰਨ੍ਹਿਆ ਹੋਇਆ ਵੀ ਕਲਰ ਬਣ ਜਾਵੇ ਧਨੀਏ ਦਾ, ਹਨਾ। ਚਲੋ ਦਿਖਾਉਂਦੇ ਆ ਤੁਹਾਨੂੰ ਅੱਗੇ, ਹੁਣ 5 ਵਿੱਘੇ ਹੋਰ ਆ, ਉਹ ਵੱਢ ਕੇ ਫਿਰ ਮਿਲਦੇ ਆ ਬਾਈ। ਉਧਰ 2 ਵਿੱਘਿਆਂ ਦਾ ਕਰਕੇ ਮਹੂਰਤ, ਹੁਣ ਆ ਗਏ ਇੱਧਰ 7 ਵਿੱਘਿਆਂ ਦੇ ਵਿੱਚ। ਇੱਧਰ ਥੋੜ੍ਹੀ ਜਿਹੀ ਕਣਕ ਹੈਗੀ ਆ ਜਿਹੜੀ ਹੈ ਨਾ, ਮੰਨ ਲਓ ਕਣਕ ਸੁੱਕੀ ਵੀ ਜ਼ਿਆਦੇ ਆ ਔਰ ਕਣਕ ਹੈ ਵੀ ਹਲਕੀ ਜਿਹੀ ਆ ਇਹ ਏਰੀਏ ਦੇ ਵਿੱਚ, ਪਤਾ ਨਹੀਂ ਪਾਣੀ ਦੀ ਘਾਟ ਘੂਟ ਆ। ਦੇਖ ਲਓ ਕਣਕ ਲਓ ਹਨਾ, ਬੱਲਾਂ ਐਨ ਮੁੜੀ ਖੜ੍ਹੀ ਆ ਕਣਕ। ਬਾਕੀ ਮਸ਼ੀਨ ਉੱਥੇ ਬਾਈ ਕਣਕ ਪਿੱਛੇ ਤਾਂ ਬਹੁਤ ਤਕੜੀ ਕਣਕ ਦੀ, ਕਣਕ ਵੀ ਹਰੀ ਦੀ ਆ। ਉਰੇ ਕਣਕ ਜਮਾਂ ਹੀ ਸੁੱਕੀ ਕਣਕ ਮਿਲੀ ਆ। ਬਾਕੀ ਹੁਣ ਦੇਖਦੇ ਆ, ਦਿਖਾਉਂਦੇ ਆ ਤੁਹਾਨੂੰ ਕੰਬਾਈਨ ਚੱਲਦੀ ਵੀ। ਫਾਹੇ ਵੱਢਦੀ ਫਿਰਦੀ ਆ ਰਾਣੀ ਆਪਣੀ, ਹੈ ਨਾ। ਹੁਣ ਮੌਲੀ ਖੜ੍ਹਾਤਾ ਮਨਦੀਪ ਦਾ ਫੋਰਮੈਨ ਆ ਜਿਹੜਾ, ਉਹ ਲੱਗਿਆ ਉਹ ਕੰਬਾਈਨ ਚਲਾਉਣ। ਕਹਿੰਦਾ ਮੈਂ ਚਲਾਉਣਾ ਬਾਈ। ਮੈਂ ਕਿਹਾ ਤੂੰ ਚਲਾ ਲਾ ਬਾਈ, ਹੋਰ ਦੱਸ। ਦੂਆ ਲਾਤਾ ਪਤੰਦਰ ਨੇ, ਅੱਧਾ ਹਾਈ, ਅੱਧਾ ਹਾਈ ਲਾਇਆ ਹਜੇ, ਅੱਧਾ ਹਾਈ ਬੰਦ ਆ ਵਾ, ਤਿਆਰ ਮਾੜਾ ਜਿਹਾ ਲਾਇਆ ਹੋਇਆ, ਉਹ ਦੇਖੋ। ਬਾਕੀ ਲਾ ਦੂਗਾ ਹੁਣ। ਗਿਆਨੀ ਆਪਣਾ ਮਗਰ ਮਗਰ ਤੁਰਿਆ ਫਿਰਦਾ।
ਕਹਿੰਦਾ ਮੇਰੀ ਵੀਡੀਓ ਨਹੀਂ ਤੂੰ ਬਣਾਉਂਦਾ ਹੈਗਾ। ਮੈਂ ਕਿਹਾ ਲੈ ਵੀ ਮਿੱਤਰ ਆ ਜਾ। ਬਾਕੀ ਦੱਸਿਓ ਬਾਈ ਕਮੈਂਟਾਂ ਦੇ ਵਿੱਚ ਜ਼ਰੂਰ ਹੈ ਨਾ ਵੀ ਮਸ਼ੀਨ ਆਪਣੀ ਕਿੱਦਾਂ ਦੀ ਚੱਲੀ ਹੈ ਨਾ, ਕੋਈ ਕਮੀ ਪੇਸ਼ੀ ਹੋਈ ਵੀਰੇ ਤੁਹਾਡੇ ਤੋਂ ਪਤਾ ਲੱਗਦਾ, ਕਈ ਵਾਰੀ ਸਾਨੂੰ ਪਤਾ ਵੀ ਨਹੀਂ ਲੱਗਦਾ ਹੈਗਾ ਨਾ। ਉਹ ਆਵਾਜ਼ ਵੂਜ ਤਾਰਾ ਮਸਤ ਹੋਇਆ ਹੋਇਆ ਪੂਰਾ। ਕਹਿੰਦਾ ਵਿਸ਼ਾਲ ਦਾ ਬਾਈ ਹਰੇਕ ਸੀਜ਼ਨ ਚਲਾਉਣਾ, ਪਰ ਐਤਕੀ ਕਰਤਾਰ ਚਲਾ ਕੇ ਦੇਖਣੀ ਆ। ਠੋਕਤਾ ਹਾਈ। ਪਹਿਲਾ ਟੈਂਕ ਹੈ ਨਾ ਜਿਹੜਾ ਮਾਲ ਦਾ ਕੱਢਿਆ, ਬਾਕੀ ਤੁਸੀਂ ਦੇਖਦੇ ਆ ਹਰੀ ਆ ਨਾ ਜਿਹੜੀ ਮਾੜੀ ਮੋਟੀ, ਉਹੀ ਉਹਦੇ ਵਿੱਚ ਆਉਂਦਾ। ਬਾਕੀ ਬਾਈ ਟੋਟਾ ਦਾ 1% ਵੀ ਨਹੀਂ ਹੈਗਾ, ਤੁਹਾਡੇ ਸਾਹਮਣੇ ਆ ਨਾ। ਪੂਰੀ ਜਿਹੜੀ ਇਹਨਾਂ ਦੀ A to Z ਮੰਨ ਲਓ ਇਹਨਾਂ ਦੀ ਮਨਪਸੰਦ ਦੀ ਜਿਹੜੀ ਕਣਕ ਆ ਨਾ, ਵੀ ਟੋਟਾ ਨਹੀਂ ਹੋਣਾ ਚਾਹੀਦਾ। ਮਸ਼ੀਨ ਆ ਕੂਸੀ ਦਾ ਬਾਈ ਹੁਣ ਤੁਹਾਨੂੰ ਪਤਾ ਵੀ ਹਰੀ ਬੱਲ ਆ ਜਿਹੜੀ ਆ ਨਾ, ਵਿੱਚ ਹਰੀ ਬੱਲ ਦੇ ਵੀ ਦਾਣੇ ਕੱਢਤੇ ਮਸ਼ੀਨ ਨੇ, ਤਾਂ ਬਹੁਤੀ ਹੁਣ ਟਾਈਟ ਕਰਾਂਗੇ ਤਾਂ ਸੁੱਕੇ ਆ ਜਿਹੜੇ, ਤਾਂ ਉਹ ਵੀ ਖਰਾਬ ਹੋ ਜਾਣਗੇ। हाँ भाई, अच्छी चल रही है। हे भाई, हेलो उस्ताद, अच्छी चल रही है? ठीक है, माल साफ है, कटंकी तो नहीं है?
नहीं, नहीं।
देख ले, चेक कर ले, अभी एडजस्टमेंट हो जाएगी।
अरे बहुत बढ़िया है।
बढ़िया।
बढ़िया, बढ़िया। एकदम क्लीन है।
ओके जी।
तो नंदी पे, नंदी पे।
यूट्यूब पर डालेंगे। ਬਾਕੀ ਕਣਕ ਦੀ ਰਿਪੋਰਟ ਹੈ ਨਾ ਓਕੇ ਐ, ਵਧੀਆ ਮਾਲ ਕੱਢਿਆ ਮਸ਼ੀਨ ਨੇ ਆਪਣੀ ਨੇ। ਬਾਕੀ ਮੌਲੀ ਹੁਣ ਦੱਬੀ ਫਿਰਦਾ, ਤਾਰਾ ਬਹਿ ਗਿਆ ਦਰਖਤ ਥੱਲੇ ਆ ਕੇ। ਇਹਦੇ ਬਾਅਦ ਉਹ 3 ਕੁ ਵਿੱਘੇ ਉੱਪਰ ਆ, ਕਹਿੰਦੇ ਉਹ ਵੀ ਵੱਢਣੇ। ਮੈਂ ਕਿਹਾ ਚਲੋ ਉਹ ਵੀ ਵੱਢ ਕੇ ਚੱਲ ਜਾਂਗੇ, ਕੋਈ ਨਹੀਂ, ਲਾਗੇ ਹੀ ਆਏ ਹੋਏ ਆ ਨਾ ਬਾਈ। ਹਾਂ ਵੀ ਤਾਰਿਆ, ਤੂੰ ਉਤਰਿਆ ਆ, ਉਤਰਿਆ ਆ, ਕਿਵੇਂ ਲੱਗੀ ਤੈਨੂੰ ਮਸ਼ੀਨ?
ਵਧੀਆ, ਵਧੀਆ।
ਚੱਲਦੀ ਆ, ਫਾਹੇ ਵੱਢਦੀ ਫਿਰਦੀ ਆ। ਹੈਂ? ਉਹ ਲੱਗਿਆ ਫਰਕ ਕਰਤਾਰ ਵਿਸ਼ਾਲ ਚ ਕਿ ਨਹੀਂ?
ਫਰਕ ਥੋੜਾ ਜਿਹਾ ਹੈਗਾ।
ਕਾਹਦਾ?
ਬਾ ਇਹਨਾਂ ਦੇ ਲੀਵਰ ਲੂਵਰ ਥੋੜੇ ਜਿਹੇ ਉਲਟਾ, ਉਹਦੇ ਸਿੱਧੇ ਆ।
ਬਸ ਥੋੜਾ ਹੋਰ ਹਰੇਕ ਦਾ ਹੀ ਫਰਕ ਆ ਆਪਣਾ ਆਪਣਾ, ਕਿਸੇ ਦਾ ਕਟਰ ਵਾਲਾ ਪਹਿਲਾ ਲੀਵਰ, ਕਿਸੇ ਦਾ ਹਾਈ ਲੋ ਵਾਲਾ ਨਾ, ਉਹਦੇ ਹਾਈ ਲੋ ਵਾਲਾ ਪਹਿਲਾ।
ਇਹਦੇ ਰੀਲ ਵਾਲਾ ਪਹਿਲਾਂ।
ਹਾਂ, ਇਹਦੇ ਹਾਂ, ਇਹਦੇ ਕਰਿਆ ਹੋਇਆ ਰੀਲ ਵਾਲਾ, ਇਹਦੇ ਰੀਲ ਵਾਲਾ ਕਰਿਆ ਹੋਇਆ, ਮੱਕੀ ਵਾਲੇ ਕਟਰ ਕਰਕੇ ਕਰਿਆ ਹੋਇਆ।
ਹਾਈ ਲੋ ਵਾਲਾ। ਹੋਰ ਮੱਕੀ ਚੱਕਣਾ ਪੈਂਦਾ ਨਾ ਰੀਲ।
ਹਾਂ, ਵਜਨ ਹੁੰਦਾ ਨਾ ਕਟਰ 'ਚ।
ਬਾਕੀ ਬੰਦੇ ਆਪੋ ਆਪਣੇ
ਹਾਂ, ਇਹਦਾ ਹੈ, ਮਸ਼ੀਨਾਂ ਸਾਰੀਆਂ ਯਾਰ ਕੰਮ ਤਾਂ ਇੱਕੇ ਕਰਨਾ ਸਾਰੀਆਂ ਨੇ, ਬੰਦਾ ਚਾਹੀਦਾ ਕਾਰੀਗਰ, ਮਸ਼ੀਨ ਤਾਂ ਚਾਹੇ ਕਬਾੜ ਚੋਂ ਕੱਢ ਕੇ ਚਲਾ ਲਾ।
ਲੱਖ ਵਾਲੀ ਲਿਆ ਤਾਂ ਵੀ ਚਲਾ ਲਾਂਗੇ।
ਹਾਂ, ਇਹ ਨਹੀਂ ਹੈਗਾ ਵੀ ਜ਼ਰੂਰੀ ਆ 25-25 ਲੱਖ ਦੀ ਕੰਮ ਵਧੀਆ ਕਰਦੀਆਂ ਹਨਾ। ਮਸ਼ੀਨ ਤਾਂ ਬੰਦਾ ਸੈੱਟ ਕਰਨੇ ਵਾਲਾ ਹੋਵੇ ਨਾ, ਤਾਂ ਮਸ਼ੀਨ ਲੱਖ 2 ਲੱਖ ਵਾਲੀ ਵੀ ਇਹਦੇ ਬਰਾਬਰ ਮੁਕਾਬਲੇ 'ਚ ਚਲਾ ਦਿੰਦਾ।
ਤੇ ਸਾਡੇ ਕੋਲ ਸੋਹਲ ਹੁੰਦੀ ਸੀ, ਰੋਂਦਾ ਸੀ ਮਨਦੀਪ।
ਹਾਂ।
ਸੋਹਲ ਹੁੰਦੀ ਸੀ ਸਾਡੇ ਕੋਲ, ਨਿਊ ਸੋਹਲ।
ਹਾਂ।
ਮਨਦੀਪ ਰੋਂਦਾ ਹੁੰਦਾ ਸੀਗਾ।
ਹਾਂ।
ਉਸੇ ਮਸ਼ੀਨ ਨਾਲ 42 ਮਿੰਟਾਂ 'ਚ 7 ਕਿੱਲੇ ਵੱਢੇ।
ਫੇਰ ਨਹੀਂ ਵੱਢੇ ਜਾਂਦੇ ਆ ਉਰੇ ਤੇ ਬੰਦਾ।
ਉਰੇ ਨਹੀਂ, ਪੰਜਾਬ 'ਚ ਆਪਣੇ 'ਚ ਅੰਮ੍ਰਿਤਸਰ।
ਹਾਂ, ਕਣਕ ਦੇ ਵੱਢੇ ਜਾਂਦੇ ਆ ਉਰੇ।
ਹਾਂ, ਕਣਕ ਦੇ
ਪਤਾ ਕੀ ਚੱਕਰ ਆ ਬਾਈ, ਇੱਥੇ ਥੋੜੀ ਜਿਹੀ ਬੱਟਾਂ ਨਾ ਯਾਰ, ਉਹ ਦੇਖੋ ਮਸ਼ੀਨ ਜਿਵੇਂ ਕਿ ਟੱਪਦੀ ਜਾਂਦੀ, ਥੋੜੀ ਬੱਟਾਂ ਦੇ ਪਾ ਕੇ ਮਾਰ ਪੈਂਦੀ ਆ।
ਥੋੜੀ ਜਿਹੀ ਤਕਨੀਕ ਨਾਲ ਵੱਢਣੀ ਪੈਂਦੀ ਆ।
ਹਾਂ, ਬਸ ਹੁਣ ਜਿਵੇਂ ਇਹ ਚਾਰੇ ਪਾਸੇ ਘੁਮਾਈ ਜਾਂਦਾ ਜੇ ਮੌਲੀ, ਇਹਨੂੰ ਲੋੜੇ ਨਹੀਂ, ਦੋ ਗੇੜੇ ਲਾ ਕੇ ਇਹਦੇ ਮਸ਼ੀਨ ਦੀ ਕਟਾਈ ਬਹੁਤ ਆ।
ਚਾਰੇ ਪਾਸੇ ਘੁਮਾਉਣ ਦੀ ਲੋੜ, ਤਿੰਨ ਗੇੜੇ ਲਾ ਕੇ।
ਦੋ ਗੇੜੇ ਲਾ ਕੇ ਨਾ ਬਸ ਜਿੱਧਰ ਨੂੰ ਬੱਟਾਂ ਉਹ ਲੋਟ ਲੰਬੇ ਲੋਟ ਹਲਾਈ ਪਕੜ ਲਓ।
ਜਿੱਦਾਂ ਦੀਆਂ ਹੁਣ ਮਸ਼ੀਨਾਂ ਆ ਰਹੀਆਂ ਨੇ ਨਾ, ਉਹ ਪੁਰਾਣੀਆਂ ਮਸ਼ੀਨਾਂ ਤਾਂ ਕੁਛ ਵੀ ਨਹੀਂ ਇਹਨਾਂ ਕੋਲੇ।
ਨਹੀਂ ਨਹੀਂ, ਹੁਣ ਤਾਂ ਬਾਈ ਕਟਾਈ ਉਹ ਬਹੁਤ ਆ ਚੈੱਕ,
ਟਾਈ ਵੀ ਬਹੁਤ ਆ, ਤਕਨੀਕ ਹੀ ਬਹੁਤ ਵੱਧ ਗਈ ਇਹਨਾਂ ਦੀ।
ਥੋੜੀ ਜਗ੍ਹਾ ਜਾਂਦਾ ਮਸ਼ੀਨ ਘੁੰਮ ਜਾਂਦੀ ਆ। ਬਾਕੀ ਮਾਲ ਹੈ ਨਾ ਆਪਣਾ, ਬੰਦੇ ਕਹਿੰਦੇ ਵੀ ਤਿੰਨ ਚਾਰ ਬੰਦਿਆਂ ਨੇ ਚੈੱਕ ਕਰਿਆ। ਉਹ ਸਾਹਮਣੇ ਜਿਹੜਾ ਜਾਂਦਾ ਬਾਈ 4 ਵਿੱਘਿਆਂ ਵਾਲਾ ਸਪੈਸ਼ਲ ਆਪਣੀ ਮਸ਼ੀਨ ਚੈੱਕ ਕਰਨ ਆਇਆ ਤਾ। ਓਕੇ ਆ, ਕਹਿੰਦਾ ਸਰਦਾਰ ਲਿਆ ਮੇਰਾ ਵੀ ਕਾਟ ਦੇ। ਬਾਕੀ ਮੌਲੀ ਨੇ ਵੀ ਹੁਣ ਠੋਕਤਾ ਆਈ।
ਲਓ ਜੀ ਬਾਈ ਜੀ, ਪਹਿਲਾ ਦਿਨ ਆ, ਮਹੂਰਤ ਬਹੁਤ ਵਧੀਆ ਹੋਇਆ ਜੀ। ਚੱਲਦੀ ਆ ਮਸ਼ੀਨ ਮਾਰੋ ਮਾਰ, ਲੱਗਿਆ ਹੋਇਆ ਮੌਲੀ ਗੇੜੇ ਦੇਣ। ਪਹਿਲੇ ਦਿਨ ਹੈ ਵੀਰੇ, ਸਟਾਰਟਿੰਗ ਬਹੁਤ ਵਧੀਆ ਹੋਈ ਆ, ਮਹੂਰਤ ਬਹੁਤ ਵਧੀਆ ਹੋਇਆ ਜੀ। ਗੱਡੀ ਆ ਭਾਗਾਂ ਵਾਲੀ ਭੱਜੀ।
ਬਾਈ ਵੱਢਿਆ ਗਿਆ। ਅੱਜ ਦਾ ਦਿਨ ਆ ਜਿਹੜਾ ਹਨਾ ਠੰਡਾ ਹੀ ਰਿਹਾ, 22 ਤੇ 1 ਵਿੱਘੇ ਹੀ ਆਏ ਆ ਅੜ ਕੇ। ਬਾਕੀ ਨਹੀਂ ਕਈ ਬਾਈ ਮੱਖੀ ਦਾ ਕਰਨਗੇ ਕਮੈਂਟ ਨਾ ਬਾਈ, ਥੋੜੀ ਜਿਹੀ ਨਾ ਮੱਖੀ ਵਾਲਾ ਜਿਹੜਾ ਹਰਾ ਨਾ ਹਰੇ ਕਰਕੇ ਥੋੜੀ ਵਿੱਚ ਬੱਲੀ ਹਰੀ ਜ਼ਿਆਦੇ ਆ, ਉਹਦੇ ਕਰਕੇ ਜਿਹੜਾ ਹੁਣ ਆਪਾਂ ਮੱਖੀ ਥੋੜੀ ਜਿਹੀ ਆਉਣ ਤੇ ਹਟਦੀ ਨਹੀਂ ਹੈਗੀ। ਬਥੇਰਾ ਬਾਸਕਟ ਵੀ ਟਾਈਟ ਕਰੀ ਵੀ ਆ ਨਾ, ਤੁਹਾਨੂੰ ਪਤਾ ਹੀ ਆ ਬਾਸਕਟ ਪਿੱਛੇ ਵੀ ਸੁੱਕੀ ਕਣਕ ਵੱਢ ਗਏ ਉੱਥੇ ਇੱਕ ਜਗ੍ਹਾ ਠੀਕ ਤੀ ਐ। ਸੁੱਕੀ ਕਣਕ ਫਸਲ ਦਾ ਹੀ ਫਰਕ ਪੈ ਜਾਂਦਾ ਵੀਰੇ, ਜੇ ਆਪਾਂ ਕਹੀਏ ਨਾ ਵੀ ਮਸ਼ੀਨ ਦੇ ਵਿੱਚ ਕੋਈ ਨੁਕਸ ਆ, ਉਹ ਨਹੀਂ ਹੁੰਦਾ। ਲਾ ਕੇ ਔਗਰ ਹੁਣ ਆਪਾਂ ਚੱਲੀਏ ਠੀਏ ਤੇ। ਬਾਕੀ ਹਾਂ ਬਾਈ ਓਕੇ ਆ ਕੰਮ? हाँ बढ़िया निकला गेहूं?
अच्छा।
हाँ कोई दिक्कत तो नहीं है?
अच्छा निकला। नहीं नहीं,
हाँ
एक टको भी नहीं है।
बढ़िया है ना?
बढ़िया बढ़िया।
बता दो, अब बाद में मत बोलना भी सरदार नुकसान कर गया।
नहीं नहीं नहीं, एक टको भी कटती नहीं है।
एक है नहीं कट गई?
नहीं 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 है।
आए हमारा है एजेंट साहब दीपू, कैसा?
अरे बढ़िया।
हाँ बढ़िया लगा जमा किसान को?
बढ़िया बढ़िया। अरे बढ़िया लगा।
हाँ कोई शिकायत तो नहीं बोली तुम्हारी भाषा में उसने हमारी?
हाँ। नहीं नहीं, कुछ नहीं बोलता है। सही अच्छा है ऐसे बोलता है।
अच्छा ठीक है, तेरे को कैसे लगा?
मशीन बहुत अच्छा है। हाँ। अरे बहुत अच्छा।
अब जाएं डेरे पे?
हाँ।
जाएं? ਠੀਕ ਹੈ ਬਾਈ। ਹੁਣ ਕਹਿੰਦਾ ਡੇਰੇ ਤੇ ਇਹ ਬੱਚਿਆਂ ਨੂੰ ਦੇਖ ਲਓ ਬਾਈ, ਕਿੰਨੀ ਖੁਸ਼ੀ ਆ ਨਾ ਵੀ ਮਸ਼ੀਨ ਦੇਖਣੇ ਨੂੰ। ਦੇਖ ਲਓ ਕਿਵੇਂ ਬਾਈ, ਕਿਸੇ ਟਾਈਮ ਮੈਂ ਵੀ ਵੀਰੇ ਇਹਨਾਂ ਨੂੰ ਦੇਖ ਕੇ ਨਾ ਮੇਰੀ ਆਪਣੀ ਚੇਤੇ ਆ ਜਾਂਦਾ ਮੈਨੂੰ। ਮੈਂ ਵੀ ਕਿਸੇ ਟਾਈਮ ਇੱਕਣੇ ਦੇਖਦਾ ਹੁੰਦਾ ਜਾਂ ਨਾ, ਸਾਡੇ ਪਿੰਡ ਰੇੜਾ ਜਿਹਾ ਖੋਲ੍ਹ ਜਾਂਦੇ ਤੇ ਹਨਾ, ਉਹ ਚੀਜ਼ਾਂ ਚੇਤੇ ਆ ਜਾਂਦਾ, ਬਚਪਨ ਚੇਤੇ ਆ ਜਾਂਦਾ। ਬਾਕੀ ਬਹੁਤ ਧੰਨਵਾਦ ਸਾਰੇ ਸੱਜਣਾ ਮਿੱਤਰਾਂ ਦਾ ਨਾ, ਜਿਹੜੇ ਸਾਡੇ ਵਾਸਤੇ ਅਰਦਾਸਾਂ ਕਰਦੇ ਤੇ ਨਾ। ਚਲੋ ਚੱਲਦੇ ਆਂ ਉੱਠੀਏ ਤੇ ਮਿਲਦੇ ਆਂ ਚੱਲ ਕੇ ਉੱਥੇ। ਜੀ ਬਾਈ, ਮਸ਼ੀਨ ਆ ਗਈ ਵੱਢ ਕੇ ਆਪਣੇ ਅੱਡੇ ਤੇ ਹਨਾ। ਆ ਕੇ ਮਾੜੇ ਮੋਟੇ ਜਿਹੜੇ ਤੇ ਕੰਮ ਕਾਰ ਤੁਹਾਨੂੰ ਪਤਾ ਹੀ ਆ ਨਾ, ਸ਼ੁਰੂਆਤ ਦੇ ਵਿੱਚ ਕੇਰਾਂ ਚੱਲੇ ਦੇ ਵਿੱਚ ਹੀ ਮਸ਼ੀਨਰੀ ਦਾ ਪਤਾ ਲੱਗਦਾ। ਵੈਸੇ ਊਂ ਤਾਂ ਓਕੇ ਚੱਲੀ ਆ ਨਾ, ਕੋਈ ਦਿੱਕਤ ਫਿੱਕਤ ਨਹੀਂ ਆਈ। ਬਾਕੀ ਐਂ ਵੀ ਮਾੜਾ ਮੋਟਾ ਜਰ ਜੁਰ ਜੀ ਲੱਗੀ ਹੋਈ ਤੀ ਕਟਰ ਨੂੰ ਹਨਾ, ਲਹਿ ਗਈ। ਹੁਣ ਤਾਂ ਬਾਈ ਮੂੰਹ ਦਿਖਣ ਲੱਗ ਗਿਆ ਵਿੱਚ ਨੂੰ ਚਾਦਰ ਦੇ। ਬਾਕੀ ਪਹਿਲਾਂ ਪਹਿਲਾਂ ਮਾਲ ਜਿਹਾ ਖੜਾਉਂਦੀ ਤੀ ਸਾਈਡ ਜੀ ਨੂੰ, ਮੈਨੂੰ ਐਂ ਤਾਂ ਮੈਂ ਥੋੜ੍ਹੀ ਜਿਹੀ ਰੀਲ ਨੀਵੀਂ ਕਰਨੀ ਪੈਣੀ ਆ, ਪਰ ਲੋੜ ਨਹੀਂ ਪਈ, ਸੂਤ ਆ ਗਈ। ਸਵੇਰੇ ਕਣਕ ਵੀ ਬਾਈ ਹੋਰੇ ਤਰ੍ਹਾਂ ਦੀ ਤੀ ਹਨਾ। ਬਾਕੀ ਲੈਦਰੀ ਵਾਲੀ ਪੁਲੀ ਆਪਣੀ ਉੱਧਰ ਨਿਕਲ ਗਈ ਤੀ, ਮੋਲੀ ਲੱਗ ਗਈ। ਲੈਦਰੀ ਵਾਲੀ ਪੁਲੀ ਆਪਣੀ ਨਿਕਲ ਗਈ ਤੀ ਉੱਧਰ ਨਾ, ਰੋਡ ਤੇ ਦੇਖਿਆ ਅੱਜ ਲੈਦਰੀ ਵਾਲੀ ਪੁਲੀ ਵੀ ਲਾਤੀ ਮੋਲੀ ਨੇ, ਆਪਣੇ ਬਾਈ ਨੇ ਲੱਗਿਆ ਲਾਉਣ। ਉਧਰ ਭਜਨ ਹੋਣੀ ਟੈਂਕ ਤੇ ਨਟ ਕਸਣ ਲਾਏ ਹੋਏ ਆ। ਆਹ ਦੇਖ ਲਓ ਬਾਈ, ਮੂੰਹ ਦਿਖਣ ਲੱਗ ਗਿਆ ਇੱਕ ਦਿਨ ਚੱਲੇ ਦੀ ਹਨਾ। ਇਹ ਹੈ ਸਟੀਲੀ ਚਾਦਰ ਦਾ ਫਾਇਦਾ। ਬਾਕੀ ਸਪਰਿੰਗ ਟੁੱਟ ਗਿਆ ਤਾ ਫਲੈਟ ਵਾਲਾ, ਜਿਹੜਾ ਹੈਂਡਲ ਨੂੰ ਪਿੱਛੇ ਮੁੜਦਾ, ਉਹ ਉਹਦੀ ਕੁੰਡੀ ਬਣਾ ਕੇ ਪਾ ਕੇ ਹਟੇ ਆ ਹੁਣ। ਹੁਣ ਆਪਣਾ ਕੰਮ ਆ ਜਿਹੜਾ ਨਾ, ਬਸ ਓਕੇ ਆ ਹੁਣ। ਬਸ ਹੁਣ ਮਸ਼ੀਨ ਆਪਣੀ ਓਕੇ ਹੋ ਗਈ। ਅੱਜ ਮਸ਼ੀਨ ਦੀ ਜਿਵੇਂ ਟੈਨਸ਼ਨ ਜੀ ਹੁੰਦੀ ਆ ਨਾ ਬਾਈ, ਵੀ ਯਾਰ ਇੰਨੀ ਦੂਰ ਆਏ ਆ ਨਾ, ਵਧੀਆ ਬਾਬੇ ਨਾਨਕ ਦੀ ਕਿਰਪਾ ਕਿ ਮਸ਼ੀਨ ਆਪਣੀ ਬਹੁਤ ਸੋਹਣੀ ਚੱਲੀ ਆ। ਕੋਈ ਵੀ ਜਿੰਨੇ ਵੀ ਖੇੜੂਆਂ ਦੇ ਵੱਢੀ ਆ ਨਾ, ਜ਼ਿਮੀਂਦਾਰਾਂ ਭਰਾਵਾਂ ਦੇ, ਦੋ ਤਿੰਨ ਦੇ ਵੱਢੀ ਆ, ਤਿੰਨੇ ਕਹਿੰਦੇ ਬਹੁਤ ਵਧੀਆ ਸਰਦਾਰ ਜੀ, ਐਨ ਟੌਪ ਦਾ ਮਾਲ। ਇੱਧਰ ਨਾ ਬਾਈ ਥੋੜ੍ਹੀ ਮੱਖੀ ਮੁੱਖੀ ਦਾ ਚੱਕਰ ਘੱਟ ਕਰਦੇ ਆ ਕਿ ਉਹਨਾਂ ਨੇ ਕਣਕ ਨੂੰ ਨਾ ਪੱਖਾ ਲਵਾਉਣਾ ਹੁੰਦਾ ਕੇਰਾਂ। ਵੀ ਇਹਨਾਂ ਕੋਲ ਇੱਥੇ ਕਿਰਾਏ ਤੇ ਪੱਖੇ ਵੀ ਚੱਲਦੇ ਆ ਨਾ, ਉਹ ਪੱਖਾ ਲਵਾਉਣਾ ਹੁੰਦਾ, ਮਸ਼ੀਨ ਜੀ ਆਉਂਦੀ ਜਿਹੜੀ ਉਹ ਐਨ ਸਾਫ਼ ਕਰ ਦਿੰਦੀ ਆ। ਬਾਕੀ ਇਹਨਾਂ ਨੂੰ ਹੁੰਦਾ ਚੱਕਰ ਟੋਟੇ ਦਾ, ਵੀ ਟੋਟਾ ਨਹੀਂ ਹੋਣਾ ਚਾਹੀਦਾ ਜਮਾਂ ਹੀ। ਬਾਕੀ ਟੋਟਾ ਤਾਂ ਅੱਜ ਤੁਹਾਨੂੰ ਤੁਸੀਂ ਦੇਖਿਆ ਹੀ ਮਾਲ ਹਨਾ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਵੀ ਕਿੱਦਾਂ ਦਾ ਮਾਲ ਕੱਢਿਆ ਆਪਣੀ ਗੱਡੀ ਨੇ। ਬਾਕੀ ਹੋਰ ਵੀ ਜੋ ਗੱਲਾਂ ਬਾਤਾਂ ਦੀਆਂ ਹਨਾ, ਐਨ ਪੂਰੀ ਮੈਂ ਕਹਿੰਦਾ ਵੀ ਮਹਾਰਾਜ ਦੀ ਕਿਰਪਾ ਰਹੀ ਆ। ਇੱਕ ਨੇ ਮਹਾਰਾਜ ਕਿਰਪਾ ਰੱਖੇ ਸਾਰੇ ਕੰਬਾਈਨਾਂ ਵਾਲੇ ਵੀਰਾਂ ਤੇ ਹਨਾ, ਵੀ ਕੋਈ ਮੇਰਾ ਵੀਰ ਕੰਬਾਈਨ ਵਾਲਾ ਐ ਨਾ ਹੋਵੇ ਕਿਸੇ ਦੀ ਮਸ਼ੀਨ ਨਾ ਨੁਕਸਾਨ ਨਾ ਕਰੇ, ਜ਼ਿਮੀਂਦਾਰ ਦਾ ਵੀ ਨਾ ਨੁਕਸਾਨ ਹੋਵੇ, ਕਿਸੇ ਕੰਬਾਈਨ ਵਾਲੇ ਦਾ ਨਾ ਹੋਵੇ, ਸਾਡੀ ਤਾਂ ਇਹੀ ਅਰਦਾਸ ਆ। ਬਾਕੀ ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਦੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ, ਜਦ ਤੱਕ ਰੱਬ ਰਾਖਾ।